ਆਪਾਂ ਅੱਜ ਗੱਲ ਕਰਨ ਲੱਗੇ ਹਾਂ Drill chuck ਬਾਰੇ। ਜਿਵੇਂ ਕਿ ਆਹ Drill chuck ਜਿਹੜੇ ਆ, ਵੇਖੋ, ਅਸੀਂ ਆਹ Drill chuck ਵਰਤਦੇ ਆ ਤੇ ਕੀ ਹਾਲਤ ਹੋਈ ਪਈ ਆ ਸਾਡੇ ਕੋਲੇ। ਮੈਨੂੰ ਨਹੀਂ ਲੱਗਦਾ ਕਿ ਵੀ ਇਹ Drill chuck ਮਹੀਨਾ ਵੀ ਚੱਲਦਾ ਹੋਊਗਾ। ਅੱਜ ਤੁਹਾਨੂੰ ਇੱਕ ਸਪੈਸ਼ਲ Drill chuck ਵਿਖਾਉਂਦੇ ਆ, ਜਿਹਦੇ ਵਿੱਚ ਨਾ ਤਾਂ ਵਰਮਾ ਛੇਤੀ ਸਲਿੱਪ ਹੀ ਹੋਊਗਾ ਤੇ ਨਾ ਇਹ ਹਾਲਤ ਹੀ ਹੋਊਗੀ Drill chuck ਦੀ। ਆਹ ਜਿਹੜੀ ਆ ਪੁਰਾਣੇ Drill ਚੱਕਾਂ ਦੀ ਚਾਬੀ, ਆਹ ਵੇਖੋ ਤੁਸੀਂ, ਹਾਲਤ ਵੇਖੋ Drill chuck ਦੀ ਉਹਦੀ। ਤੇ ਇਹ Drill chuck ਆਪਾਂ ਜਿਹੜਾ ਵਾ ਇਹ ਨਵਾਂ ਲਿਆ ਕੇ ਲਾਇਆ ਵਾ। ਆਹ ਪਾਈਪ ਦੇ ਵਿੱਚ ਆਪਾਂ ਮਾਰਨ ਲੱਗੇ ਆ ਛੇਕ। ਸਭ ਤੋਂ ਵੱਧ ਇਹ 'ਚ ਮਾਰਨ ਤੇ ਦਿੱਕਤ ਆਉਂਦੀ ਸਾਨੂੰ। ਆਹ ਵੇਖੋ, ਨਹੀਂ ਤਾਂ ਵਰਮੇ ਤਾਂਹ ਚੜ੍ਹ ਜਾਂਦੇ ਆ ਆਮ ਹੀ। ਜਦੋਂ ਆਪਾਂ ਵਰਮੇ ਚਲਾਉਂਦੇ ਆ ਨਾ, ਤਾਂ ਵਰਮੇ ਤਾਂਹ ਚੜ੍ਹ ਜਾਂਦੇ, ਇਹਦੇ ਵਿੱਚ ਚੜ੍ਹ ਜਾਂਦੇ ਹੁੰਦੇ Drill chuck ਦੇ ਵਿੱਚ। ਆਹ ਜਿਹੜੇ Drill chuck ਆ ਵੇਖੋ, ਅਸੀਂ ਕਈਆਂ ਦੇ ਵਿੱਚ ਵੈਲਡਿੰਗ ਵੀ ਕੀਤੇ ਸੀਗੇ ਪੱਕੇ ਹੀ ਵਰਮੇ, ਤੇ ਪਰ ਆਹ Drill chuck ਦੇ ਵਿੱਚ ਤੁਸੀਂ ਵੱਜਾ ਤੇ ਚੱਲਦਾ ਵੇਖੋ ਵਰਮਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਅੱਜ ਵਾਲੀ ਜਿਹੜੀ ਵੀਡੀਓ ਆ, ਇਹ ਆਪਣੀ ਮਕੈਨਿਕ ਵੀਰਾਂ ਵਾਸਤੇ ਆ, ਜਿਵੇਂ ਕਿ ਜਿਹੜੇ ਵੈਲਡਿੰਗ ਦਾ ਕੰਮ ਕਰਦੇ ਨੇ, ਇਹ ਉਹਨਾਂ ਵਾਸਤੇ ਆ। ਆਪਾਂ ਅੱਜ ਗੱਲ ਕਰਨ ਲੱਗੇ ਆ Drill chuck ਬਾਰੇ। ਜਿਵੇਂ ਕਿ ਆਹ Drill chuck ਜਿਹੜੇ ਆ, ਵੇਖੋ, ਅਸੀਂ ਆਹ Drill chuck ਵਰਤਦੇ ਆ ਤੇ ਕੀ ਹਾਲਤ ਹੋਈ ਪਈ ਆ ਸਾਡੇ ਕੋਲੇ। ਮੈਨੂੰ ਨਹੀਂ ਲੱਗਦਾ ਕਿ ਵੀ ਇਹ Drill chuck ਮਹੀਨਾ ਵੀ ਚੱਲਦਾ ਹੋਊਗਾ। ਤੇ ਮਹੀਨੇ ਬਾਅਦ ਅਸੀਂ ਜਦੋਂ Drill chuck ਨਵਾਂ ਲੈ ਕੇ ਆਉਂਦੇ ਆ, ਤੇ ਉਹ ਫਿਰ 15 ਕੁ ਦਿਨਾਂ ਬਾਅਦ ਫਿਰ ਉਹਦੀ ਇਹੋ ਹਾਲਤ ਹੋ ਜਾਂਦੀ, ਵੈਲਡਿੰਗ ਵੁਲਡਿੰਗ ਮਾਰ ਕੇ ਫਿਰ ਅਸੀਂ, ਮੈਂ ਲਗਭਗ ਬਹੁਤ ਸਾਰੀਆਂ ਵਰਕਸ਼ਾਪਾਂ ਵੇਖੀਆਂ, ਇਹੀ Drill chuck ਵਰਤਦੇ ਆ। ਅੱਜ ਜਿਹੜੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਆ, ਅੱਜ ਤੁਹਾਨੂੰ ਇੱਕ ਸਪੈਸ਼ਲ Drill chuck ਵਿਖਾਉਂਦੇ ਆ, ਜਿਹਦੇ ਵਿੱਚ ਨਾ ਤਾਂ ਵਰਮਾ ਛੇਤੀ ਸਲਿੱਪ ਹੀ ਹੋਊਗਾ ਤੇ ਨਾ ਇਹ ਹਾਲਤ ਹੀ ਹੋਊਗੀ Drill chuck ਦੀ। ਜਿਵੇਂ ਕਹਿ ਲਈਏ ਕਿ ਆਪਾਂ ਨੂੰ ਇਹ ਖੋਲ੍ਹਣੇ ਪੈਂਦੇ ਚਾਬੀਆਂ ਦੇ ਨਾਲ, ਤੇ ਜਿਹੜਾ ਤੁਹਾਨੂੰ ਅੱਜ ਮੈਂ Drill chuck ਵਿਖਾਊਂਗਾ ਨਾ, ਉਹ ਤੁਸੀਂ ਵੇਖ ਕੇ ਹੈਰਾਨ ਹੋਵੋਗੇ ਕਿ ਉਹ Drill chuck ਨੂੰ ਕੋਈ ਚਾਬੀ ਨਹੀਂ ਲੱਗਦੀ, ਕੋਈ ਕੁਛ ਨਹੀਂ, ਹੱਥ ਨਾਲ ਹੀ ਕੱਸੋਗੇ ਤੁਸੀਂ ਵਰਮਾ ਤੇ ਇੰਨਾ ਪਰਫੈਕਟ ਵਰਮਾ ਕੱਸਿਆ ਜਾਊਗਾ, ਨਾ ਤਾਂ ਉਹ ਵਰਮਾ ਝੋਲ ਹੀ ਮਾਰੂਗਾ। ਜੇ ਤੁਹਾਡੇ ਮਤਲਬ ਵਰਮੇ ਦੇ ਵਿੱਚ ਕੋਈ ਫਾਲਟ ਨਹੀਂ ਨਾ ਹੈਗਾ, ਮਸ਼ੀਨ ਦੇ ਵਿੱਚ ਫਾਲਟ ਨਹੀਂ ਆ, ਤੇ ਵਰਮਾ ਉਹ ਝੋਲ ਵੀ ਨਹੀਂ ਮਾਰੂਗਾ। ਕਿ ਜਿਵੇਂ ਇਹਦੇ ਵਿੱਚ ਵਰਮਾ ਬੰਨ੍ਹੀ ਦਾ ਵਾ ਤੇ ਅੱਗੋਂ ਸੈੱਟ ਹੀ ਨਹੀਂ ਹੁੰਦੇ ਵਰਮੇ, ਘੁੰਮੀ ਜਾਂਦੇ ਇੱਧਰ ਉੱਧਰ, ਤੇ ਫਿਰ ਵਰਮੇ ਟੁੱਟਦੇ ਵੀ ਆ। ਤੇ ਆਜੋ ਆਪਾਂ ਮੰਗਵਾਇਆ Drill chuck, ਤੁਹਾਨੂੰ ਦਿਖਾਉਂਦੇ ਆ। ਇਹ ਆਪਾਂ Drill chuck ਜਿਹੜਾ ਵਾ ਇਹ ਮੰਗਵਾਇਆ ਵਾ Amazon ਤੋਂ। ਤੇ ਇਹ ਪਹਿਲਾਂ ਆਪਾਂ ਇੱਕ ਵਰਤ ਵੀ ਰਹੇ ਆ Drill chuck, ਫਿਰ ਤੁਹਾਨੂੰ ਵਿਖਾਉਂਦੇ ਆ ਕਿ ਵੀ ਇਹ ਚੱਲਦਾ ਕਿਵੇਂ, ਵਰਮਾ ਕਿਵੇਂ ਖੁੱਲ੍ਹਦਾ ਇਹਦੇ ਵਿੱਚ ਤੇ ਕਿਵੇਂ ਬੰਨ੍ਹੀ ਦਾ ਇਹਦੇ ਵਿੱਚ ਵਰਮਾ, ਤੇ ਕਿੰਨੇ ਦਾ ਇਹ ਆਇਆ ਏ। ਅੱਜ ਆਪਾਂ ਉਹਦਾ ਸਾਰਾ ਰੇਟ ਰੂਟ ਤੁਹਾਨੂੰ ਹਰ ਇੱਕ ਚੀਜ਼ ਦੱਸਾਂਗੇ ਤੇ ਚੱਲਦਾ ਵੀ ਵਿਖਾਉਂਦੇ ਤੁਹਾਨੂੰ। ਲਓ ਜੀ, ਇਹ Drill chuck ਵਾ ਤੇ ਆਹ ਲਓ ਜੀ, ਠੀਕ ਹੈ ਜੀ, ਆਹ Drill chuck ਜੀ, ਵੇਖੋ ਫਿਨਿਸ਼ਿੰਗ ਵੇਖੋ ਤੁਸੀਂ ਇਹਦੀ। ਉਸ ਤੋਂ ਬਾਅਦ ਇਹ ਨਾਲ ਆਈ ਇਹਦੀ ਸੌਕਟ, ਜਿਹੜੀ ਆਪਾਂ ਇਹਦੇ ਪਿੱਛੇ ਲਾਉਣੀ ਇਹਦੇ ਵਿੱਚ, ਤੇ ਇਹ ਤੁਹਾਨੂੰ ਚੱਲਦਾ ਵੀ ਵਿਖਾਉਂਦੇ ਆਪਾਂ। ਇਹ ਇਹਦੀ ਜਿਹੜੀ ਆ ਸੌਕਟਾਂ ਨਾਲ ਇਹਦੇ ਵਿੱਚ ਪਾ ਕੇ ਫਿੱਟ ਹੋ ਜਾਂਦਾ ਏ। ਤੇ ਉਸ ਤੋਂ ਬਾਅਦ ਆਪਾਂ Drill chuck ਇਹਦੇ ਨਾਲ ਦਾ ਜਿਹੜਾ ਚਲਾਉਣ ਡਏ ਆ ਨਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਜਿਹੜਾ Drill chuck ਵਾ, ਇਹ ਹੈਗਾ ਜੀ 1.13 mm ਦਾ, ਠੀਕ ਹੈ ਜੀ, JT6। ਤੇ ਹੁਣ ਤੁਹਾਨੂੰ ਆਪਾਂ ਇਹ Drill chuck ਵਿਖਾਉਂਦੇ ਆ, ਇਹਦੇ ਵਿੱਚ ਵਰਮੇ ਵੀ ਬੰਨ੍ਹ ਕੇ ਚਲਾ ਕੇ ਵਿਖਾਉਂਦੇ ਆ। ਇਹ ਆਪਣੇ ਵਰਮਾ ਮਸ਼ੀਨ ਵਾ ਛੋਟੀ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਆਹ Drill chuck ਆਪਣੇ ਪਹਿਲਾਂ ਹੀ ਲੱਗਾ ਹੋਇਆ, ਵੇਖੋ ਤੁਸੀਂ। ਆਹ ਜਿਹੜੀ ਆ ਪੁਰਾਣੇ Drill ਚੱਕਾਂ ਦੀ ਚਾਬੀ, ਆਹ ਵੇਖੋ ਤੁਸੀਂ, ਹਾਲਤ ਵੇਖੋ Drill chuck ਦੀ ਉਹਦੀ। ਤੇ ਇਹ Drill chuck ਆਪਾਂ ਜਿਹੜਾ ਵਾ ਇਹ ਨਵਾਂ ਲਿਆ ਕੇ ਲਾਇਆ ਵਾ। ਚਲਾਓ, ਖੋਲ੍ਹੋ। ਸਭ ਤੋਂ ਪਹਿਲਾਂ ਤੇ ਖੋਲ੍ਹ ਕੇ ਕੱਸ ਕੇ ਵਿਖਾਓ ਵਰਮਾ ਵਿੱਚ। ਵੇਖੋ ਜੀ, ਇਹਦੇ ਵਿੱਚ ਵਰਮਾ ਬੰਨ੍ਹਣਾ ਖੋਲ੍ਹਣਾ ਕਿੰਨਾ ਆਸਾਨ ਵਾ। ਲਓ ਜੀ, ਇਹ ਖੁੱਲ੍ਹ ਗਿਆ ਵਰਮਾ, ਇਸ ਪਾਸੇ ਨੂੰ ਵਰਮਾ ਖੁੱਲ੍ਹ ਗਿਆ ਵਾ। ਹੁਣ ਦੂਜੇ ਪਾਸੇ ਨੂੰ ਬੰਨ੍ਹ ਕੇ ਦਿਖਾ ਦਿਓ ਇੱਕ ਵਾਰੀ। ਲਓ ਜੀ, ਇਹਦੇ ਵਿੱਚ ਵਰਮਾ ਵੱਜ ਗਿਆ ਤੇ ਇਹਦੇ ਵਿੱਚੋਂ ਵਰਮਾ ਸਲਿੱਪ ਨਹੀਂ ਹੁੰਦਾ, ਜਿੰਨੇ ਮਰਜ਼ੀ ਜਿਵੇਂ ਮਰਜ਼ੀ ਛੇਕ ਮਾਰੀ ਜਾਓ। ਚਲਾਓ ਹੁਣ ਇਹਨੂੰ। ਲਓ ਜੀ, ਪਹਿਲਾਂ ਤੇ ਵੇਖੋ ਵੀ ਕਿੰਨਾ ਸਿੱਧਾ ਵੱਜਾ ਵਰਮਾ, ਭੋਰਾ ਝੋਲ ਨਹੀਂ ਹੈਗੀ। ਜੇ ਕੋਈ ਹੈ ਆ ਤੇ ਉਹ ਸਾਡੇ ਮਤਲਬ ਵਰਮੇ ਦੇ ਵਿੱਚ ਫਾਲਟ ਵਾ, ਉਹਦੇ ਵਿੱਚ ਨਹੀਂ ਗਾ ਫਾਲਟ, Drill chuck ਦੇ ਵਿੱਚ ਕੋਈ ਫਾਲਟ ਨਹੀਂ ਹੈ ਬਿਲਕੁਲ। ਮਤਲਬ ਇੰਨੀ ਫਿਨਿਸ਼ਿੰਗ ਵਧੀਆ ਵਾ ਇਹਦੀ। ਤੇ ਇੱਕ ਤੁਸੀਂ ਵੇਖੋਗੇ ਕਿ ਵੀ ਇਹ Drill chuck ਦੇ ਵਿੱਚੋਂ ਵਰਮਾ ਸਲਿੱਪ ਵੀ ਨਹੀਂ ਕਰੂਗਾ, ਜਿੰਨਾ ਮਰਜ਼ੀ ਛੇਕ ਮਾਰੀ ਜਾਓ ਜ਼ੋਰ ਨਾਲ। ਮਾਰੋ ਛੇਕ, ਆਹ ਪਾਈਪ ਦੇ ਵਿੱਚ ਆਪਾਂ ਮਾਰਨ ਲੱਗੇ ਹਾਂ ਛੇਕ। ਸਭ ਤੋਂ ਵੱਧ ਇਹ 'ਚ ਮਾਰਨ ਤੇ ਦਿੱਕਤ ਆਉਂਦੀ ਸਾਨੂੰ। ਆਹ ਵੇਖੋ, ਨਹੀਂ ਤਾਂ ਵਰਮੇ ਤਾਂਹ ਚੜ੍ਹ ਜਾਂਦੇ ਆ ਆਮ ਹੀ। ਜਦੋਂ ਆਪਾਂ ਵਰਮੇ ਚਲਾਉਂਦੇ ਆ ਨਾ, ਤਾਂ ਵਰਮੇ ਤਾਂਹ ਚੜ੍ਹ ਜਾਂਦੇ, ਇਹਦੇ ਵਿੱਚ ਚੜ੍ਹ ਜਾਂਦੇ ਹੁੰਦੇ Drill chuck ਦੇ ਵਿੱਚ। ਆਹ ਜਿਹੜੇ Drill chuck ਆ ਵੇਖੋ, ਅਸੀਂ ਕਈਆਂ ਦੇ ਵਿੱਚ ਵੈਲਡਿੰਗ ਵੀ ਕੀਤੇ ਸੀਗੇ ਪੱਕੇ ਹੀ ਵਰਮੇ, ਤੇ ਪਰ ਆਹ Drill chuck ਦੇ ਵਿੱਚ ਤੁਸੀਂ ਵੱਜਾ ਤੇ ਚੱਲਦਾ ਵੇਖੋ ਵਰਮਾ। ਇਹਦੀ ਕੀਮਤ ਹੈਗੀ ਆ ਜੀ ਲਗਭਗ 1500 ਰੁਪਈਆ ਕੀਮਤ ਆ ਇਹਦੀ Drill chuck ਦੀ। ਇਹਦੇ ਵਿੱਚ ਤੁਸੀਂ ਇੰਜ ਅਰਮਾਨ ਨਾਲ ਇਹਨੂੰ ਮਤਲਬ ਖੋਲ੍ਹੋਗੇ ਤੇ ਵਰਮਾ ਖੁੱਲ੍ਹ ਜਾਣਾ ਵਾ, ਇਹਨੂੰ ਇਹਨੇ ਕੱਸਿਆ ਜਾਣਾ, ਠੀਕ ਹੈ ਜੀ। ਤੇ 1500 ਰੁਪਈਆ ਇਹਦੀ ਕੀਮਤ ਵਾ। ਉਸ ਤੋਂ ਬਾਅਦ ਗੱਲ ਕਰੀਏ ਕਿ ਇਹ ਜੇ ਆਪਾਂ ਮਿਲਣਾ ਇਹ ਕਿੱਥੋਂ ਆ, ਇਹ ਆਪਾਂ ਨੂੰ Amazon ਤੋਂ ਤੁਸੀਂ ਕੀਲੈਸ Drill chuck ਲਿਖ ਕੇ ਸਰਚ ਕਰੋਗੇ ਤੇ ਇਹ ਤੁਹਾਨੂੰ ਮਿਲ ਜੂਗਾ। ਤੇ ਜੇ ਤੁਸੀਂ ਇਹਦਾ ਨਾਲ ਲਿਖਣਾ ਤਾਂ ਤੁਸੀਂ ਇਹਦੀ ਆਪਣਾ ਲਿਖ ਸਕਦੇ ਜੀ ਜਿੱਡਾ ਵੱਡਾ Drill chuck ਚਾਹੀਦਾ। ਜਿਵੇਂ ਮੰਨ ਲਓ 1.13 mm ਦਾ ਇਹ ਹੈਗਾ ਵਾ, ਤੇ ਉਹ ਨਾਲ ਤੁਸੀਂ ਆਪਦੀ ਮਰਜ਼ੀ ਦੇ ਨਾਲ ਤੁਸੀਂ ਮੰਗਵਾ ਸਕਦੇ ਜੀ। ਤੇ Drill chuck ਬਹੁਤ ਵਧੀਆ ਚੀਜ਼ ਵਾ, ਸਾਨੂੰ ਇਹ ਲਗਭਗ ਵਰਤਦਿਆਂ ਨੂੰ ਹੁਣ 2 ਮਹੀਨੇ ਹੋ ਚੱਲੇ ਆ। ਇਹ Drill chuck ਦੀ ਕੋਈ ਕੰਪਲੇਂਟ ਨਹੀਂ ਗੀ। ਸੋ ਬਾਕੀ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਵੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਵੀਡੀਓ ਵੇਖਣ ਵਾਸਤੇ ਧੰਨਵਾਦ।